ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ, ਇਹ ਕਹਾਵਤ ਮਲੇਰਕੋਟਲਾ ਦੇ ਵਿੱਚ ਸੱਚ ਹੁੰਦੀ ਸਾਬਿਤ ਨਜ਼ਰ ਆਉਂਦੀ ਪਈ ਹੈਗੀ ਹੈ। ਮਲੇਰਕੋਟਲਾ ਦੇ ਵਿੱਚ ਇੱਕ ਇਤਿਹਾਸਕ ਮੰਦਿਰ ਹਨੂਮਾਨ ਜੀ ਦਾ ਹੈਗਾ ਆ, ਜਿੱਥੇ ਕਿ ਜਿਹੜਾ ਪ੍ਰਸ਼ਾਦ ਚੜ੍ਹਦਾ ਹੈਗਾ ਆ ਉਹ ਇੱਕ ਮੁਸਲਿਮ ਦੁਕਾਨਦਾਰ ਵੱਲੋਂ ਜਿਹੜਾ ਹੈਗਾ ਉਹ ਰੱਖਿਆ ਹੁੰਦਾ ਆ ਕਿ ਜਿੱਥੇ ਮੰਦਿਰ ਦੇ ਸਾਹਮਣੇ ਇਹ ਦੁਕਾਨ ਹੈਗੀ ਮੁਸਲਿਮ ਵੀਰ ਦੀ, ਉਹ ਤਕਰੀਬਨ ਪੰਜ ਦਹਾਕਿਆਂ ਤੋਂ ਜਿਹੜੀ ਉਹਨਾਂ ਦੀ ਦੁਕਾਨ ਪੁਰਾਣੀ ਹੈਗੀ ਆ ਤੇ ਉਹਨਾਂ ਦੇ ਵੱਡ ਵਡੇਰੇ ਇਸ ਦੁਕਾਨ ਨੂੰ ਚਲਾਉਂਦੇ ਆਏ ਨੇ। ਉੱਥੇ ਹੀ ਲੋਕਾਂ ਦਾ ਇਹ ਕਹਿਣਾ ਹੈਗਾ ਆ ਤੇ ਇਸ ਵੀਰ ਨੇ ਜਿਹੜੀ ਦੁਕਾਨ ਖੋਲ੍ਹੀ ਹੈਗੀ ਹੈ ਜਾਂ ਇਹਨਾਂ ਦੇ ਵੱਡਿਆਂ ਨੇ ਜਿਹੜੀ ਦੁਕਾਨ ਚੱਲਦੀ ਆ ਰਹੀ ਹੈਗੀ ਆ, ਅਸੀਂ ਕਿਸੇ ਮਜ਼ਹਬ ਨੂੰ ਨਹੀਂ ਦੇਖਦੇ ਹੈਗੇ। ਮੰਦਿਰ 'ਚ ਚੜ੍ਹਨ ਵਾਲੇ ਪ੍ਰਸ਼ਾਦ ਦੀ ਸਿਰਫ ਸਫਾ ਸਾਫ਼ ਸਫਾਈ ਵੱਲ ਧਿਆਨ ਰੱਖਿਆ ਜਾਂਦਾ ਹੈਗਾ ਆ, ਉਹ ਸੌਦੇ ਦੀ ਕੁਆਲਿਟੀ ਦੇਖੀ ਜਾਂਦੀ ਹੈਗੀ ਆ, ਨਾ ਕਿ ਕਿਸੇ ਦੁਕਾਨ ਦਾ ਨਾਮ ਪੜ੍ਹ ਕੇ ਜਾਂ ਕਿਸੇ ਮਜ਼ਹਬ ਨੂੰ ਦੇਖ ਕੇ ਜਿਹੜਾ ਅਸੀਂ ਉਹ ਸਮਾਨ ਖਰੀਦਦੇ ਹੈਗੇ ਆ। ਉੱਥੋਂ ਦੇ ਨਾਗਰਿਕਾਂ ਦਾ ਵੀ ਕਹਿਣਾ ਹੈਗਾ ਆ ਕਿ ਜਿਹੜਾ ਮਲੇਰਕੋਟਲਾ ਸ਼ਹਿਰ ਹੈਗਾ ਆ ਉਹ ਆਪਸ ਦੇ ਵਿੱਚ ਸਾਰੇ ਹੀ ਮਿਲ ਜੁਲ ਕੇ ਰਹਿੰਦੇ ਨੇ, ਤਿਉਹਾਰ ਰਲ ਮਿਲ ਕੇ ਮਨਾਉਂਦੇ ਨੇ, ਚਾਹੇ ਉਹ ਗੁਰਪੁਰਬ ਹੋਣ ਕਿ ਜਾਂ ਫਿਰ ਦੀਵਾਲੀ ਹੋਣ, ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਤਕਰਾ ਨਹੀਂ ਕੀਤਾ ਜਾ ਰਿਹਾ ਹੈਗਾ। ਉਹਨਾਂ ਦਾ ਇਸ ਗੱਲ ਵੱਲੋਂ ਜ਼ੋਰ ਦਿੱਤਾ ਜਾ ਰਿਹਾ ਹੈਗਾ ਕਿ ਅਸੀਂ ਇਹ ਦੁਕਾਨ ਤੇ ਉੱਤੇ ਜਿਹੜਾ ਸਮਾਨ ਖਰੀਦਦੇ ਹੈਗੇ ਆ ਉਹਦੀ ਸਿਰਫ ਕੁਆਲਿਟੀ ਵੇਖਦੇ ਹੈਗੇ ਆ, ਉਹ ਨਾਲ ਦੇ ਨਾਲ ਸਾਫ਼ ਸਫਾਈ ਵਧੀਆ ਸਮਾਨ ਵੇਚਿਆ ਜਾਂਦਾ ਹੈਗਾ ਉੱਥੇ। ਤਕਰੀਬਨ ਪੰਜ ਦਹਾਕਿਆਂ ਤੋਂ ਇੱਥੇ ਦੁਕਾਨਦਾਰੀ ਕਰਦੇ ਪਏ ਹੈਗੇ ਆ। ਸਾਡੇ ਵੱਡੇ ਬਜ਼ੁਰਗਾਂ ਨੇ ਕੰਮ ਸ਼ੁਰੂ ਕੀਤਾ ਸੀ ਔਰ ਮੰਦਿਰ ਦੇ ਵਿੱਚ ਜਿਹੜਾ ਪ੍ਰਸ਼ਾਦ ਚੜ੍ਹਨ ਦਾ ਜ਼ਿਆਦਾਤਰ ਸਮਾਨ ਜਿਹੜਾ ਹੈਗਾ ਆ ਉਹ ਸਾਡੀ ਦੁਕਾਨ ਦੇ ਵਿੱਚੋਂ ਹੀ ਜਾਂਦਾ ਹੈਗਾ, ਕਿਉਂਕਿ ਅਸੀਂ ਵਧੀਆ ਕੁਆਲਿਟੀ ਰੱਖਦੇ ਹਾਂ ਔਰ ਬਿਲਕੁਲ ਸਾਫ਼ ਸਫਾਈ ਦਾ ਧਿਆਨ ਰੱਖਦੇ ਹੈਗੇ ਆ। ਇੱਥੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਇੱਕ ਮਿਸਾਲ ਵੀ ਹੈਗੀ ਆ ਤੇ ਹਰ ਕੋਈ ਬੰਦਾ ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦਾ ਆ, ਬਿਲਕੁਲ ਪਿਆਰ ਮੁਹੱਬਤ ਨਾਲ ਰਹਿੰਦਾ ਆ ਔਰ ਜਿੰਨੇ ਵੀ ਤਿਉਹਾਰ ਸਾਲ ਦੇ ਵਿੱਚ ਆਉਂਦੇ ਨੇ ਸਾਰੇ ਰਲ ਮਿਲ ਕੇ ਮਨਾਉਂਦੇ ਨੇ। ਆਓ ਤੁਹਾਨੂੰ ਦੱਸਦੇ ਹਾਂ ਉਹਨਾਂ ਲੋਕਾਂ ਦਾ ਵੀ ਬਿਆਨ ਜੋ ਕਾਫੀ ਖੁਸ਼ ਨੇ ਔਰ ਕਹਿੰਦੇ ਪਏ ਨੇ ਕਿ ਬਿਲਕੁਲ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ ਤੇ ਨਾਲ ਦੇ ਨਾਲ ਉਸ ਦੁਕਾਨਦਾਰ ਦਾ ਵੀ ਜਿਹਦਾ ਵੱਲੋਂ ਲਗਾਤਾਰ ਇੱਥੇ ਆਪਣੀ ਸੇਵਾਵਾਂ ਜਿਹੜੀਆਂ ਹੈਗੀਆਂ ਨਿਭਾਈਆਂ ਜਾਂਦੀਆਂ ਹੈਗੀਆਂ ਇਸ ਮੁਸਲਿਮ ਵੀਰ ਵੱਲੋਂ।
ਯਾਰ ਹਨੂਮਾਨ ਮੰਦਿਰ ਬਿਲਕੁਲ ਸਾਹਮਣੇ ਦੁਕਾਨ ਹੈ। ਚਾਲੀ ਸਾਲ ਮੇਰੇ ਫਾਦਰ ਸਾਹਿਬ ਉਰੇ ਕਰ ਚੁੱਕੇ ਨੇ, ਉਸ ਤੋਂ ਬਾਅਦ ਮੈਂ ਬੈਠ ਰਿਹਾ ਵੀਹ ਸਾਲਾਂ ਤੋਂ ਲਗਾਤਾਰ। ਤੇ ਇਹ ਸ਼ਹਿਰ ਭਾਈਚਾਰੇ ਦਾ ਪ੍ਰਤੀਕ ਹੈ, ਗੰਗਾ ਜਮਨੀ ਦਾ ਤਹਿ ਤਹਿਜ਼ੀਬ ਦਾ। ਤੇ ਇਸ ਦੇ ਵਿੱਚ ਜੋ ਵੀ ਹਿੰਦੂ ਭਾਈਚਾਰਾ ਮੇਰੇ ਕੋਲ ਪ੍ਰਸ਼ਾਦ ਲੈ ਕੇ ਆਉਂਦਾ, ਸਾਨੂੰ ਕੋਈ ਉਹ ਦਿੱਕਤ ਨਹੀਂ ਆਉਂਦੀ। ਬਾਕੀ ਉਹਨਾਂ ਦੇ ਤਿਉਹਾਰਾਂ ਦੇ ਵਿੱਚ ਅਸੀਂ ਜਾਂਦੇ ਹਾਂ, ਉਹ ਸਾਡੇ ਤਿਉਹਾਰਾਂ ਦੇ ਵਿੱਚ ਆਉਂਦੇ ਨੇ। ਸਾਡੇ ਇੱਥੋਂ ਪ੍ਰਸ਼ਾਦ ਜੀ ਗੁੜ ਚਨਾ ਹੋ ਗਿਆ, ਪਤਾਸੇ ਹੋ ਗਏ, ਛੋਲਿਆਂ ਦੇ ਦਾਣੇ ਹੋ ਗਏ, ਖਿੱਲਾਂ ਹੋ ਗਈਆਂ। ਇਹ ਪ੍ਰਸ਼ਾਦ ਇੱਥੋਂ ਲੈ ਕੇ ਸਾਹਮਣੇ ਹਨੂਮਾਨ ਮੰਦਿਰ ਦੇ ਵਿੱਚ ਚੜ੍ਹਾਉਂਦੇ ਨੇ। ਮੰਗਲਵਾਰ ਖਾਸ ਦਿਨ ਹੁੰਦਾ ਹੈ ਜੀ ਹਨੂਮਾਨ ਜੀ ਦਾ, ਉਹਦੇ ਵਿੱਚ ਜ਼ਿਆਦਾ ਭੀੜ ਹੁੰਦੀ ਹੈ। ਸਾਰੇ ਧਰਮਾਂ ਦੇ ਸਿੱਖ ਹੋਏ, ਹਿੰਦੂ ਹੋਏ, ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ ਇੱਥੇ। ਇਹ ਸ਼ੁਰੂ ਤੋਂ ਹੀ ਮਲੇਰਕੋਟਲਾ ਅਮਨ ਦਾ ਇਹ ਗੁਲਦਸਤਾ ਰਿਹਾ ਹੈ।